ਪਰਵਾਸ अनकंट्रोल्ड ਤੇ ਅਨਚੈਕ ਪ੍ਰਵਾਸ ਹੈ ਜਿਹੜੀ ਪੰਜਾਬ ਦੀ ਡੈਮੋਗ੍ਰਾਫੀ ਨੂੰ ਤੇ ਪੋਲਿਟੀਕਲ ਤੇ ਸੋਸ਼ਲ ਫੈਬਰਿਕ ਨੂੰ ਡਿਸਟਰੋਏ ਕਰ ਰਹੀ ਹੈ ਔਰ ਤੀਸਰਾ ਜਿਹੜਾ ਇਸ਼ੂ ਸਾਡੇ ਸਾਹਮਣੇ ਹੈ ਜਿਹੜੀ ਚੁਣੌਤੀ ਸਾਡੇ ਸਾਹਮਣੇ ਹੈ ਜਿਹੜਾ ਮੈਗਨੇਟ ਫਲਡਸ ਜਿਹੜੇ ਹੜ੍ਹ ਆਏ ਨੇ ਔਰ ਜਿਸ ਤਰੀਕੇ ਦੇ ਨਾਲ ਤਬਾਹੀ ਮੱਚੀ ਹੈ ਔਰ ਚੌਥਾ ਇਸ਼ੂ ਜਿਹੜਾ ਸਾਡੇ ਸਾਹਮਣੇ ਹੈ ਉਹ ਹੈ ਕੇਂਦਰ ਸਰਕਾਰ ਨੇ ਸਿੱਖ ਜਥੇ ਨੂੰ ਨਨਕਾਨ ਸਾਹਿਬ ਜਾਂ ਤੋਂ ਜਿਹੜਾ ਰੋਕਿਆ ਇਹ ਚਾਰੇ ਇਸ਼ੂ ਸਾਡੇ ਸਾਹਮਣੇ ਪ੍ਰਮੁੱਖ ਹਨ ਚੁਣੌਤੀਆਂ ਹਨ ਔਰ ਇਹਨਾਂ ਚਾਰਾਂ ਇਸ਼ੂਸ ਤੇ ਅੱਜ ਦੀ ਪ੍ਰੈਸ ਕਾਨਫਰੰਸ ਸੱਦੀ ਗਈ ਹੈ ਪੁਲਿਸ ਦਾ ਜਿਹੜਾ ਫੇਕ এনਕਾਊਂਟਰਸ ਉਹ ਤੇ ਫਰਜੀ ਮੁਕਾਬਲੇ ਬਣਾਉਂਦਾ ਰੁਝਾਨ ਹੈ ਇਹ ਲੇਟ 80s ਤੋਂ ਸਟਾਰਟ ਹੈ ਆਈ ਥਿੰਕ अर्ਲੀ 80s ਹੀ ਸਟਾਰਟ ਹੋ ਗਿਆ ਸੀ ਪਰ ਲੇਟ 80s ਤੱਕ ਜਾਂਦੇ ਜਾਂਦੇ ਇਹ ਬਹੁਤ ਵੱਡੇ ਪੱਧਰ ਤੇ ਫਰਜੀ ਮੁਕਾਬਲੇ ਬਣਾਈ ਗਏ ਬਹੁਤ ਸਾਰੇ ਜਗਾਰੂ ਸਿੰਘਾਂ ਨੂੰ ਅਤੇ ਫੋਰ ਜਿਹੜੇ ਸੰਘਰਸ਼ ਨਾਲ ਜੁੜੇ ਜਾਂ ਜਿਹੜੇ ਸੰਘਰਸ਼ ਦੇ ਸਪੋਰਟਰ ਸੀ ਉਹਨਾਂ ਨੂੰ ਵੱਡੇ ਪੱਧਰ ਤੇ ਕਰੋ ਚੋਕੇ ਤੇ ਸਖਤ ਕਰਕੇ ਦਾਇਰ ਕੀਤਾ ਗਿਆ ਫਰਜ਼ੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ ਗਿਆ। ਔਰ ਬਹੁਤ ਸਾਰੇ ਨੌਜਵਾਨ ਉਸ ਵੇਲੇ ਜਜਾਰੂ ਸਫਾਂ ਦੇ ਵਿੱਚ ਪੁਲਿਸ ਦੇ ਇਸ ਸਖਤ ਇਸ ਗਨਿੰਦਕੀ ਕਾਰਨ ਸ਼ਾਮਲ ਹੋਏ। ਪੰਜਾਬ ਪੁਲਿਸ ਦੇ ਜਿਹੜੇ ਪਰਸਨਲ ਨੇ ਉਹ ਵੀ ਪੰਜਾਬ ਦੇ ਨੇਟਿਵਸ ਨੇ ਪੰਜਾਬ ਦੇ ਰਹਿਣ ਵਾਲੇ ਨੇ ਤੇ ਜਿਹੜੇ ਸਿੱਖ ਸੰਘਰਸ਼ ਦੇ ਵਿੱਚ ਸ਼ਾਮਲ ਹੋਏ ਸਾਡੇ ਜਿਧਾਰੂ ਵੀਰ ਜਿਧਾਰੂ ਸਿੰਘ ਸੀ ਉਹ ਵੀ ਪੰਜਾਬ ਦੇ ਪਹਿਰੇਦਾਰ ਸੀ ਸੋ ਪੁਲਿਸ ਦੀ ਇਸ ਅਨਲੌਫਲ ਮੈਥਡ ਨੇ ਗੈਰ ਕਾਨੂੰਨੀ ਗੈਰ ਸੰਵਿਧਾਨਕ ਤਰੀਕਿਆਂ ਨੇ ਦੋਨਾਂ ਤਰ੍ਹਾਂ ਦੇ ਵਿੱਚ ਦੋਨਾਂ ਕੈਂਪਾਂ ਦੇ ਵਿੱਚ ਕੁੜਕਣ ਨਫਰਤ ਅਤੇ ਦੁਸ਼ਮਣੀ ਵਾਲਾ ਇੱਕ ਮਾਹੌਲ ਸਿਰਜਿਆ ਕਾਫੀ ਲੰਮੇ ਸਮੇਂ ਤੋਂ ਇਹ ਜਿਹੜੀ ਫੇਕ ਐਂਕਾਊਂਟਰਸ ਦੀ ਪ੍ਰਥਾ ਸੀ ਇਸ ਨੂੰ ਇਸ ਦੇ ਉੱਤੇ ਇੱਕ ਰੋਕ ਥਾਮ ਲੱਗੀ ਹੋਈ ਸੀ ਬਟ ਪਿਛਲੇ ਕੁਝ ਸਮੇਂ ਤੋਂ ਦੁਬਾਰਾ ਪੁਲਿਸ ਨੇ ਆਪਣੀ ਇਸ ਪਾਲਿਸੀ ਨੂੰ ਰਿਵਾਈਜ਼ ਕੀਤਾ ਬੇਸ਼ੱਕ ਇਸ ਵਾਰ ਉਹਨਾਂ ਨੇ ਸਿੱਧੇ ਸਿੱਧੇ ਨੌਜਵਾਨਾਂ ਨੂੰ ਐਲੀਮੀਨੇਟ ਕਰਨ ਦੀ ਥਾਂ ਇੱਕ ਨਵੀਂ ਜਿਹੜੀ ਰਿਵਾਈਜ਼ਡ ਉਹਨਾਂ ਦੀ ਪਾਲਿਸੀ ਹੈ ਉਹਦੇ 'ਚ ਉਹ ਨੌਜਵਾਨਾਂ ਨੂੰ ਡਕਾਰਾ ਕਰ ਰਹੇ ਨੇ ਡਿਸੇਬਲ ਕਰ ਰਹੇ ਨੇ ਕੀ ਡੀ ਪੋਲੀਟੀਕਲ ਲੀਡਰਸ਼ਿਪ ਉਹ ਪੁਲਿਸ ਲੀਡਰਸ਼ਿਪ ਦੇ ਕੈਪਟਿਵ ਬਣ ਕੇ ਚੱਲ ਰਹੀ ਸਾਡੀ ਗਵਰਨਮੈਂਟ ਨੂੰ ਪੋਲੀਟੀਕਲ ਲੀਡਰਸ਼ਿਪ ਨੂੰ ਪੋਲੀਟੀਕਲ ਪਾਰਟੀਆਂ ਨੂੰ ਤੇ ਪੁਲਿਸ ਲੀਡਰਸ਼ਿਪ ਨੂੰ ਇਹ ਚੇਤਾਵਨੀ ਹੈ ਕਿ ਉਹਨਾਂ ਨੂੰ ਆਪਣੇ ਇਸ ਅਨਲੋਫਲ ਅਨ ਕਨਸਟੀਟਿਊਸ਼ਨਲ ਤਰੀਕਿਆਂ ਨੂੰ ਬੰਦ ਕਰਨਾ ਪਵੇਗਾ पिछले लंबे समय तो पार्लियामेंट ने इंडियन पार्लियामेंट ने बहुत सारे ऐसे लॉज बनाए ने जिन्ना नु सी ब्लैक लॉज कने अगर पुलिस ਲਈ ओ लॉज अजय ਵੀ इनसफिशिएंट ਨੇ ਘਟ ਨੇ تے او پارلیمنٹ نو اپروچ کرن لو میکرز نو اپروچ کرن تے ہور مزید کیڑے لاج جو چوندے نے او پارلیمنٹ دے راہی ਬੇਲਡ ਕੀਤੇ ਜਾ ਸਕਦੇ ਨੇ ਬਟ ਪੁਲਿਸ ਨੂੰ ਆਪਣੀ ਫੰਕਸ਼ਨਿੰਗ ਤੇ ਆਪਣੀ ਵਰਕਿੰਗ ਕਾਨੂੰਨ ਦੇ ਘੇਰੇ ਘੇਰੇ ਦੇ ਵਿੱਚ ਰਹਿ ਕੇ ਕਰਨੀ ਬੰਦੀ ਹੈ ਔਰ ਇਹ ਉਹਨਾਂ ਦੀ ਡਿਊਟੀ ਵੀ ਹੈ ਔਰ ਜੋ ਕੋ ਜੋ ਕਰ ਰਹੇ ਨੇ ਉਹ ਕਾਨੂੰਨ ਦੇ ਘੇਰੇ ਤੋਂ ਬਾਹਰ ਜਾ ਕੇ ਕਰ ਰਹੇ ਨੇ ਇਨ categories ਨੂੰ ਐਸ ਵੈਲ ਐ ਟਾਰਗੇਟ ਕੀਤਾ ਜਾ ਰਿਹਾ ਹੈ ਪਹਿਲੀ ਕੈਟਾਗਰੀ ਹੈ ਜਿਹੜੇ ਗੈਂਗਸਟਰਸ ਨੇ ਉਹਨਾਂ ਨੂੰ ਜਦੋਂ ਵੀ ਗ੍ਰਿਫਟਾਰ ਕਰਦੀ ਹੈ ਤੇ ਫੇਕ ਇਨਕਮ ਫਰ ਦੇ ਵਿੱਚ ਉਹਨਾਂ ਦਾ ਮੁਕਾਬਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਕਈ ਥਾਵਾਂ ਤੇ ਉਹਨਾਂ ਨੂੰ ਉਹਨਾਂ ਦੇ ਲਕਤਾਂ ਦੇ ਵਿੱਚ ਗੋਲੀਆਂ ਮਾਰ ਕੇ ਇੱਕ ਸੇਮ ਪੈਟਰਨ ਰਾਹੀਂ ਉਹਨਾਂ ਨੂੰ ਜਕਮੇ ਕੀਤਾ ਜਾਂਦਾ ਹੈ ਡਿਸੇਬਲ ਕੀਤਾ ਜਾਂਦਾ ਹੈ ਦੂਸਰੇ ਨੇ ਜਿਹੜੇ ਡਰੱਗ ਪੈਡਲਰਸ ਨੇ ਜਾਂ ਡਰੱਗ ਦੇ ਵਪਾਰ ਦੇ ਵਿੱਚ ਸ਼ਾਮਲ ਨੇ ਉਹਨਾਂ ਨੂੰ ਕੀਤਾ ਜਾਂਦਾ ਹੈ ਤੀਸਰਾ ਜਿਹੜੇ ਨੌਜਵਾਨ ਕੰਟਾ ਦੇ ਉੱਤੇ ਖਾਲਸਤਾਨ ਦੇ ਨਾਰੇ ਲਿਖਦੇ ਨੇ ਉਹਨਾਂ ਨੂੰ ਵੀ ਹੁਣ ਟਾਰਗੇਟ ਕੀਤਾ ਜਾ ਰਿਹਾ ਉਹਨਾਂ ਦੇ ਉਹਨਾਂ ਦੇ ਵੀ ਉਹਨਾਂ ਨੂੰ ਵੀ ਫੇਕ ਇਨਕਾਊਂਟਰਸ ਦੇ ਵਿੱਚ ਦਿਖਾਇਆ ਜਾਂਦਾ ਕੁਝ ਥਾਂਵਾਂ ਤੇ ਉਹਨਾਂ ਨੂੰ ਇਲੀਮੀਨੇਟ ਕੀਤਾ ਗਿਆ ਮਾਰਿਆ ਗਿਆ ਕੁਝ ਥਾਂਵਾਂ ਤੇ ਉਹਨਾਂ ਨੂੰ ਨਕਾਰਾ ਕੀਤਾ ਅਸੀਂ ਪੰਜਾਬ ਨੂੰ ਸ਼ਾਂਤੀ ਆਪਸੀ ਭਾਈਚਾਰਾ ਔਰ ਖੁਸ਼ਹਾਲ ਦੇਖਣਾ ਚਾਹਦੇ ਅਸੀਂ ਵੀ ਚਾਹੁੰਦੇ ਹਾਂ ਕਿ ਪੰਜਾਬ ਦੇ ਅੰਦਰ ਕੁਝ ਵੀ ਐਸਾ ਹੋਵੇ ਜਿਸ ਜਿਸ ਦਿਨ ਆਜ ਇੱਥੇ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਹੋਵੇ ਸੋਸਾਇਟੀ ਦੇ ਵਿੱਚ ਕੋਈ ਆਪਸੀ ਝਗੜੇ ਨਫਰਤ ਪੈਦਾ ਹੋਵੇ ਕਿਹੜੇ ਗੈਂਗਸਟਰਸ ਨੇ ਜਿਹੜੀ ਐਕਸਟਰੈਕਸ਼ਨਸ ਹੋ ਰਹੀਆਂ ਨੇ ਜਿਹੜੀ ਲੁੱਟ ਹੋ ਰਹੀ ਹੈ ਉਹਨਾਂ ਨੂੰ ਕਾਨੂੰਨ ਅਨੁਸਾਰ ਨਿਜਟਿਆ ਜਾਵੇ ਜਿਹੜੇ ਨਸ਼ਿਆਂ ਦੇ ਵਪਾਰੀ ਨੇ ਉਹਨਾਂ ਨੂੰ ਵੀ ਸਖਤੀ ਦੇ ਨਾਲ ਕਾਨੂੰਨ ਅਨੁਸਾਰ ਹੀ ਨਿਚਕਿਆ ਜਾਵੇ। ਔਰ ਜਿਹੜੀ ਤੀਸਰੀ ਕੈਟਾਗਰੀ ਹੈ ਜਿਹੜੇ ਕੰਦਾਂ ਤੇ ਖਾਲਿਸਤਾਨ ਦੇ ਨਾਰੇ ਲਿਖਦੇ ਨੇ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨਾਲ ਪੁਲਿਸ ਦਾ ਵਿਹਾਰ ਹੈ ਉਹ ਬਿਲਕੁਲ ਹੀ ਅਨ ਡੈਮੋਕਰੈਟਿਕ ਅਨ ਕਨਸਟੀਚਿਊਸ਼ਨਲ ਤੇ ਅਨ ਲਾਗਲ ਹੈ। ਅਗਰ ਕੋਈ ਵੀ ਉਹਨਾਂ ਦੇ ਉੱਤੇ ਜੁਰਮ ਬੰਦਾ ਹੈ ਤੇ ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ होनी चाहिए है हालांकि खालिस्तान के नारे लिखने कोई जुर्म नहीं है अपनी भावना अपनी विचार प्रगट करने का पूर्ण हक है और हम बहुत सारिया सुप्रीम कोर्ट हाई कोर्ट रूलिंग ने इस संबंधी और यह पता है पुलिस में। कई बार तो असि समझते जो पुलिस कर रही है उन्होंने पता है कि गलत कर रहे हैं फिर भी वह एक मैसेज देना चाहते डरा चाहते हैं डर डर सहम का माहौल पैदा करना चाहते हैं ਤਾਕਿ ਨੌਜਵਾਨ ਆਪਣੇ ਹੱਕ ਹਕੂਕ ਲਈ ਬੋਲਣ ਨਾ ਲੜਨ ਲਈ ਅਗੇ ਨਾ ਆਉਣ। ਸੋ ਜੋ ਵੀ ਕੁਝ ਪੁਲਿਸ ਕਰੇ ਕਾਨੂੰਨ ਅਨੁਸਾਰ ਕਰੇ ਕਾਨੂੰਨ ਦੇ ਘੇਰੇ ਦੇ ਵਿੱਚ ਰਹਿ ਕੇ ਕਰੇ। ਔਰ ਜਿਹੜੇ ਉਹਨਾਂ ਨੇ ਇਹ ਤਰੀਕੇ ਅਨਲੋਫਲ ਮੈਥਡਸ ਅਪਣਾਏ ਨੇ ਉਹਨਾਂ ਨੂੰ ਬੰਦ ਕਰ ਦੇਣੇ ਚਾਹੀਦੇ। ਪਹਿਲਾਂ ਵੀ ਆਪਸੀ ਬਹੁਤ ਖੜਾਤ ਪੈਦਾ ਹੋਈ ਸੀ, ਦੂਰੀਆਂ ਪੈਦਾ ਹੋਈਆਂ ਸੀ। ਹੋਂ ਖਰਾਬੇ ਤੱਕ ਗੱਲ ਗਈ ਸੀ ਹੁਣ ਵੀ ਜੋ ਪੁਲਿਸ ਦਾ ਐਸਵੀ ਦੇ ਰਵਈਆ ਇਹ ਵੀ ਕੋਈ ਚੰਗਾ ਰਵਈਆ ਨਹੀਂ ਹੈ ਇਹ ਵੀ ਫਿਰ ਇੱਕ ਵਾਰ ਪੰਜਾਬ ਨੂੰ ਉਸੇ ਦੌਰ ਦੇ ਵਿੱਚ ਠੱਕਣ ਵਾਲਾ ਰਵਈਆ ਫਿਰ ਲੋਕ ਨੌਜਵਾਨਾਂ ਦੇ ਵਿੱਚ ਡਰ ਸੈਪੈਦਾ ਕਰਨ ਵਾਲਾ ਰਵਈਆ ਫਿਰ ਨੌਜਵਾਨਾਂ ਨੂੰ ਘਰਾਂ ਵਿੱਚੋਂ ਡੜਾਉਂਦਾ ਰਵਈਆ ਫਿਰ ਨੌਜਵਾਨਾਂ ਦੇ ਮਨ ਦੇ ਵਿੱਚ ਸਹਿ ਪਾਉਂਦਾ ਰਵਈਆ ਸੋ ਇਹਨਾਂ ਨੂੰ ਸਮਝਣਾ ਚਾਹੀਦਾ ਪੁਲਿਸ ਲੀਡਰਸ਼ਿਪ ਨੂੰ ਔਰ ਆਪਣੀ ਇਸ ਪਾਲਿਸੀ ਨੂੰ ਬੰਦ ਕਰਕੇ ਰੀ ਥਿੰਕਿੰਗ ਕਰਨੀ ਚਾਹੀਦੀ ਹੈ और जो भी उन्होंने फंक्शनिंग करनी है वह कानून अनुसार कर और कानून के घेरे के रह के करवाइज दूरियाँ होर गया पाड़ा होर बदेगा नफरत होर बदेगी